PAKHOKE TV ਵੇਖਣ ਵਾਲੀਆਂ ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ, ਯਾਨੀ balwindersinghpakhoke ਵੱਲੋਂ ਆਪ ਸਭ ਨੂੰ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਈ ਸਾਲ ਹੋ ਗਏ ਨੇ ਸੇਵਾ ਕਰਦਿਆਂ, ਮੈਂ ਮੇਰਾ ਖਿਆਲ ਦਸ ਸਾਲ ਤੋਂ ਵੱਧ ਸਮਾਂ ਹੋ ਗਿਆ, ਤੇ ਸ਼ੁਕਰਗੁਜ਼ਾਰ ਹਾਂ ਪੂਰੀ ਦੁਨੀਆ 'ਚ ਵਸਦੇ ਐਨ ਆਰ ਆਈ ਭੈਣ ਭਰਾਵਾਂ ਦੇ, ਜਿਨ੍ਹਾਂ ਨੇ ਜਦੋਂ ਅਸੀਂ ਕਿਸੇ ਦੁਖੀ ਤੇ ਸ਼ਹੀਦ ਪਰਿਵਾਰ ਦੀ ਦਾਸਤਾਨ ਸੰਗਤ ਨਾਲ ਸਾਂਝੀ ਕੀਤੀ, ਵੱਡੀ ਗਿਣਤੀ 'ਚ ਸੰਗਤ ਅੱਗੇ ਆਈ ਤੇ ਉਹਨਾਂ ਪਰਿਵਾਰਾਂ ਦੀ ਬਹੁਤ ਵਧੀਆ ਹੈਲਪ ਹੋਈ ਆ। ਪਰ ਇੱਕ ਸਿਲਸਿਲਾ ਜਿਹਾ ਚੱਲਿਆ ਸੀਗਾ ਕਿ ਦਸ ਵੀਹ ਹਜ਼ਾਰ ਰੁਪਈਆ ਪਰਿਵਾਰ ਨੂੰ ਦੇ ਦਈਦਾ ਸੀ, ਕਿਤੇ ਨਾ ਕਿਤੇ ਉਹਨਾਂ ਦੀ ਦਵਾਈ ਦਾਰੂ ਦੀ ਲੋੜ ਪੂਰੀ ਹੋ ਜਾਣੀ, ਕਿਤੇ ਰਾਸ਼ਨ ਪਾਣੀ ਦੀ ਹੋ ਜਾਣੀ, ਜਾਂ ਕਿਤੇ ਬੱਚਿਆਂ ਦੀਆਂ ਫੀਸਾਂ ਤਾਰਤੀਆਂ, ਛੋਟੇ-ਮੋਟੇ ਕੰਮ। ਅਗਲੇ ਮਹੀਨੇ ਫੇਰ ਉਹੀ ਸਿਲਸਿਲਾ ਜਿਹੜਾ ਉਹ ਫਿਰ ਲੋੜ ਤੇ ਹਰ ਮਹੀਨੇ ਹੁੰਦੀ ਸੀ। ਹੁਣ ਕੁਛ ਐਨ ਆਰ ਆਈ ਭੈਣ ਭਰਾਵਾਂ ਨੇ ਇੰਡੀਵਿਜੂਅਲ ਤੌਰ 'ਤੇ ਇਹ ਫੈਸਲਾ ਕੀਤਾ ਕਿ ਦਸ ਦਸ ਵੀਹ ਵੀਹ ਹਜ਼ਾਰ ਤੁਹਾਨੂੰ ਕਈ ਸਾਲ ਹੋ ਗਏ ਦਿੰਦਿਆਂ, ਤੇ ਪਰਿਵਾਰਾਂ ਦੀ ਹਾਲਾਤ ਜਿਹੜੇ ਨੇ ਜਿਉਂ ਦੇ ਤਿਉਂ ਨੇ, ਤੇ ਕਿਉਂ ਨਾਲ ਕਿਉਂ ਨਾ ਅਸੀਂ ਇਹਨਾਂ ਦੇ ਰੁਜ਼ਗਾਰ ਦਾ ਪ੍ਰਬੰਧ ਅਸੀਂ ਕਰ ਦਈਏ। ਵੈਸੇ ਇਸ ਤੋਂ ਪਹਿਲਾਂ ਵੀ ਅਸੀਂ ਬਹੁਤ ਸਾਰੇ ਸ਼ਹੀਦ ਪਰਿਵਾਰਾਂ ਦੀਆਂ ਕਿਸੇ ਦੀਆਂ ਜ਼ਮੀਨਾਂ ਛਡਾਈਆਂ, ਕਿਸੇ ਦੇ ਘਰ ਬਣਾਏ, ਕਿਸੇ ਨੂੰ ਮੱਝ ਗਾਂ ਲੈ ਕੇ ਦਿੱਤੀ, ਜਾਂ ਕਈ ਕੰਮ ਅਸੀਂ ਕੀਤੇ ਸੀ ਵੀ ਉਹ ਆਪਣੇ ਪੈਰਾਂ 'ਤੇ ਆਪ ਖੜ੍ਹੇ ਹੋ ਸਕਣ। ਹੁਣ ਪਿਛਲੇ ਦਿਨੀਂ ਕੈਲਗਰੀ ਤੋਂ ਕੁਝ ਗੁਰਮੁਖ ਪਿਆਰੇ ਪਰਿਵਾਰ ਵੱਲੋਂ ਸਾਨੂੰ ਕੁਝ ਸੇਵਾ ਭੇਜੀ ਗਈ ਸੀ ਤੇ ਸਾਨੂੰ ਸਖਤ ਹਦਾਇਤ ਕੀਤੀ ਗਈ ਸੀ ਕਿ ਇਹ ਸੇਵਾ ਜਿਹੜੀ ਆ ਸ਼ਹੀਦ ਪਰਿਵਾਰਾਂ ਦੇ ਰੁਜ਼ਗਾਰ ਚ ਲਾਉਣੀ ਆ। ਇਸ ਤੋਂ ਪਹਿਲਾਂ ਤੁਸੀਂ ਵੀਡੀਓ ਵੇਖ ਹੀ ਚੁੱਕੇ ਹੋ ਕਿ ਦੋ ਸ਼ਹੀਦ ਪਰਿਵਾਰ ਸੀਗੇ ਕਿ ਜੋ ਜਦੋਂ ਅਸੀਂ ਪੁੱਛਦੇ ਸਾਂ ਵੀ ਤੁਸੀਂ ਕਿਵੇਂ ਆਪਣਾ ਜਿਹੜਾ ਭਾਰ ਆਪ ਚੁੱਕ ਸਕਦੇ ਹੋ, ਤੇ ਦੋ ਪਰਿਵਾਰਾਂ ਨੇ ਸਾਨੂੰ ਇਹ ਗੱਲ ਮੰਗ ਕੀਤੀ ਕਿ ਸਾਨੂੰ ਜੇ ਤੁਸੀਂ ਚੰਗੀ ਕੋਈ ਮੱਝ ਗਾਂ ਲੈ ਦਿਓ ਤੇ ਅਸੀਂ ਉਹਦਾ ਕੁਛ ਦੁੱਧ ਘਰ ਵਰਤਾਂਗੇ, ਕੁਛ ਵੇਚ ਕੇ ਅਸੀਂ ਜਿਹੜਾ ਆਪਣੇ ਪੈਰਾਂ 'ਤੇ ਖੜ੍ਹੇ ਹੋ ਸਕਦੇ ਹਾਂ ਜਾਂ ਆਪਣਾ ਖਰਚਾ ਆਪ ਚੁੱਕ ਸਕਦੇ ਹਾਂ। ਦੋ ਪਰਿਵਾਰਾਂ ਨੂੰ ਬਹੁਤ ਖੂਬਸੂਰਤ ਬੜੀਆਂ ਵਧੀਆ ਮੱਝਾਂ ਲੈ ਕੇ ਦਿੱਤੀਆਂ ਔਰ ਇਸ ਗੱਲ ਦੀ ਚਰਚਾ ਬਹੁਤ ਹੋਈ, ਸ਼ਲਾਘਾ ਬਹੁਤ ਹੋਈ, ਤਕਰੀਬਨ ਆਲ ਓਵਰ ਵਰਲਡ ਫੋਨ ਆਏ ਵੀ ਬੜਾ ਅੱਛਾ ਕੰਮ ਕਰ ਰਹੇ ਹੋ। ਹੁਣ ਕੁਝ ਪਰਿਵਾਰ ਨੇ ਜਿਹੜੇ ਪਸ਼ੂ ਨਹੀਂ ਰੱਖਦੇ ਜਾਂ ਉਹ ਨਹੀਂ ਸਾਂਭਦੇ। ਇੱਕ ਪਰਿਵਾਰ ਐਸਾ ਸਾਨੂੰ ਮਿਲਿਆ ਭਿੱਖੀਵਿੰਡ ਏਰੀਏ ਦੇ ਵਿੱਚ, ਇੱਕ ਪਿੰਡ ਆ ਢੋਲਣ, ਉੱਥੋਂ ਦੇ ਦੋ ਭਰਾ ਸਨ ਬਲਕਾਰ ਸਿੰਘ ਤੇ ਸਰਦੂਲ ਸਿੰਘ, ਦੋਨੋਂ ਹੀ ਪੁਲਿਸ ਦੇ ਵਿੱਚ ਸਨ। ਤੇ ਇੱਕ ਦਿਨ ਸਰਦੂਲ ਸਿੰਘ ਜਿਹੜਾ ਸੀਗਾ ਕਿਸੇ ਚੌਂਕੀ ਦੇ ਵਿੱਚ ਉਹਦੀ ਡਿਊਟੀ ਸੀ ਤੇ ਉਹਨੇ ਵੇਖਿਆ ਵੀ ਚੌਂਕੀ ਦੇ ਵਿੱਚ ਰੋਜ਼ ਹੀ ਇੱਕ ਦੋ ਇੱਕ ਦੋ ਨੌਜਵਾਨਾਂ ਨੂੰ ਕੱਢ ਕੇ ਜਿਹੜਾ ਝੂਠੇ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਦਿੱਤਾ ਜਾਂਦਾ ਸੀ, ਤੇ ਉੱਥੇ ਤਰਲੇ ਮਾਰਨੇ ਵੀ ਸਾਨੂੰ ਬਚਾਓ, ਸਾਨੂੰ ਬਚਾਓ। ਇੱਕ ਦਿਨ ਉਹਦੀ ਸੰਤਰੀ ਡਿਊਟੀ ਸੀ, ਸਾਰੇ ਕਿਤੇ ਬਾਕੀ ਅਫਸਰ ਕਿਤੇ ਰੇਡ ਤੇ ਗਏ, ਪਤਾ ਨਹੀਂ ਉਸ ਸਰਦੂਲ ਸਿੰਘ ਦੇ ਮਨ 'ਚ ਕੀ ਆਈ ਕਿ ਉਸਨੇ ਸਾਰੇ ਹੀ ਉਹ ਜਿਹੜੇ ਹਵਾਲਾਤਾਂ 'ਚ ਬੰਦ ਨੌਜਵਾਨ ਸੀ ਸਾਰਿਆਂ ਨੂੰ ਭਜਾਤਾ ਹਥਿਆਰ ਲੈ ਕੇ, ਤੇ ਆਪ ਵੀ ਭਗੌੜਾ ਹੋ ਗਿਆ ਕਿ ਮੈਂ ਇਹ ਜ਼ੁਲਮ ਨਹੀਂ ਵੇਖ ਸਕਦਾ, ਮੈਂ ਧੱਕੇਸ਼ਾਹੀ ਨਹੀਂ ਵੇਖ ਸਕਦਾ। ਉਹ ਭਗੌੜਾ ਹੋ ਗਿਆ ਤੇ ਇਸੇ ਰਾਹ 'ਤੇ ਖਾੜਕੂ ਸੰਘਰਸ਼ ਦੇ ਵਿੱਚ ਉਹਨੇ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਤੇ ਅਖੀਰ 'ਤੇ ਜਿਵੇਂ ਤੁਹਾਨੂੰ ਪਤਾ ਹੀ ਆ ਵੀ ਇਸ ਸੰਘਰਸ਼ ਦੇ ਰਾਹ 'ਤੇ ਤੁਰਨ ਵਾਲਿਆਂ ਦਾ ਜੋ ਵੀ ਹੁੰਦਾ, ਆਖਰ ਉਹਨੇ ਸ਼ਹਾਦਤ ਦਾ ਜਾਮ ਪੀਤਾ ਤੇ ਇਸ ਦੁਨੀਆ ਤੋਂ ਰੁਖਸਤ ਹੋ ਗਿਆ। ਦੂਸਰਾ ਭਰਾ ਜਿਹੜਾ ਬਲਕਾਰ ਸਿੰਘ ਸੀ, ਉਹ ਵੀ ਪੁਲਿਸ ਦੇ ਵਿੱਚ ਸੀ। ਉਸ ਨੂੰ ਵੀ ਪੁਲਿਸ ਨੇ ਫੜ ਕੇ ਬੜਾ ਇੰਟਰੋਗੇਟ ਕੀਤਾ ਤੇ ਕੁੱਟ-ਕੁੱਟ ਕੇ ਨਕਾਰਾ ਹੀ ਕਰ ਦਿੱਤਾ। ਬੇਹੱਦ ਬਿਮਾਰ ਹਾਲਤ ਦੇ ਵਿੱਚ ਬੜੀ ਮੁਸ਼ਕਲ ਜ਼ਿੰਦਗੀ ਜੀ ਰਿਹਾ ਸੀ, ਨਾ ਉਹ ਦਿਹਾੜੀ ਕਰਨ ਜੋਗਾ ਸੀ, ਨਾ ਕੋਈ ਕੰਮਕਾਰ ਕਰਨ ਜੋਗਾ ਰਿਹਾ। ਉਸ ਦੀ ਇੱਕ ਧੀ ਸੀ ਪ੍ਰਵੀਨ ਕੌਰ, ਜਿਹੜੀ ਕਿ ਜਿਸ ਨੇ ਐਨ ਆਰ ਆਈ ਭੈਣ ਭਰਾਵਾਂ ਦੇ ਸਹਿਯੋਗ ਨਾਲ ਆਪਣੀ ਪੜ੍ਹਾਈ ਜਾਰੀ ਰੱਖੀ, ਪੜ੍ਹਨ 'ਚ ਚੰਗੀ ਸੀ। ਪਹਿਲਾਂ ਬੀ ਏ ਕੀਤੀ, ਫਿਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਐਮ ਏ ਵੀ ਕੀਤੀ ਔਰ ਬੜਾ ਸਾਥ ਦਿੱਤਾ, ਕਿਉਂਕਿ ਕਾਫੀ ਚਿਰ ਤੋਂ ਇਹ ਪਰਿਵਾਰ ਮੇਰੇ ਨਾਲ ਜੁੜਿਆ ਹੋਇਆ ਸੀਗਾ ਤੇ ਕਿਤੇ ਨਾ ਕਿਤੇ ਉਹਨਾਂ ਲਈ ਦਵਾਈ ਦਾਰੂ ਦਾ ਜਾਂ ਰੋਟੀ ਪਾਣੀ ਦਾ ਜਾਂ ਕਿਤੇ ਨਾ ਕਿਤੇ ਘਰ ਦੀ ਛੋਟੀਆਂ-ਮੋਟੀਆਂ ਜ਼ਰੂਰਤਾਂ ਦੇ ਲਈ ਐਨ ਆਰ ਆਈ ਭੈਣ ਭਰਾਵਾਂ ਵੱਲੋਂ ਭੇਜੀ ਸੇਵਾ ਜਿਹੜੀ ਆ ਅਸੀਂ ਉਹਨਾਂ ਤੱਕ ਪਹੁੰਚਾਉਂਦੇ ਰਹਿੰਦੇ ਸੀ। ਹੁਣ ਉਹ ਬੇਟੀ ਮਹਿਸੂਸ ਕਰ ਰਹੀ ਸੀ ਕਿ ਪਹਿਲਾਂ ਇਲਾਜ ਦੇ ਵਿੱਚ ਬੜਾ ਖਰਚਾ ਹੋਇਆ, ਚਲੋ ਅਸੀਂ ਸੇਵਾ ਕਰਦੇ ਰਹੇ। ਹੁਣ ਉਹ ਬੇਟੀ ਨੇ ਇੱਕ ਦਿਨ ਸਾਨੂੰ ਫੋਨ ਕੀਤਾ ਕਿ ਹੁਣ ਮੈਨੂੰ ਅੰਕਲ ਮਹਿਸੂਸ ਹੁੰਦਾ ਕਿ ਤੁਹਾਡੇ ਵੱਲੋਂ ਕੋਈ ਕਸਰ ਨਹੀਂ, ਪਰ ਬਾਰ-ਬਾਰ ਕਿੰਨਾ ਕੁ ਚਿਰ ਅਸੀਂ ਮੰਗੀ ਜਾਵਾਂਗੇ ਤੇ ਤੁਸੀਂ ਦੇਈ ਜਾਓਗੇ, ਤੇ ਸਾਨੂੰ ਕੋਈ ਪ੍ਰਬੰਧ ਕਰ ਦਿਓ। ਤੇ ਅਸੀਂ ਪੁੱਛਿਆ ਵੀ ਕੀ ਕਰ ਸਕਦਾ ਪੁੱਤਰ ਤੂੰ, ਕਿਉਂਕਿ ਉਹਦੇ ਭਰਾ ਨੇ ਦੋ ਅਲੱਗ ਰਹਿੰਦੇ ਨੇ ਤੇ ਸਾਰਾ ਭਾਰ ਜਿਹੜਾ ਉਸ ਬੇਟੀ ਤੇ ਹੀ ਆ। ਬਾਪ ਪਹਿਲਾਂ ਦਿਹਾੜੀ ਦੱਪਾ ਕਰਦਾ ਸੀ, ਬਿਮਾਰ ਹੋਣ ਕਰਕੇ ਉਹ ਵੀ ਹੁਣ ਉਸ ਤੋਂ ਅਸਮਰਥ ਹੋ ਗਿਆ। ਯੂਨੀਵਰਸਿਟੀ ਦੀ ਸਟੂਡੈਂਟ ਨੂੰ ਅਸੀਂ ਝੋਨਾ ਲਾਉਂਦਾ ਵੇਖਿਆ, ਅਸੀਂ ਨਰੇਗਾ ਦੇ ਵਿੱਚ ਉਹਨੂੰ ਦਿਹਾੜੀਆਂ ਕਰਦਿਆਂ ਵੇਖਿਆ। ਭਈ ਕਦੀ ਉਹਦੇ ਮਨ ਦੇ ਵਿੱਚ ਇਹ ਨਹੀਂ ਆਈ ਕਿ ਮੈਂ ਤੇ ਯੂਨੀਵਰਸਿਟੀ ਦੀ ਸਟੂਡੈਂਟ ਆ, ਮੈਂ ਐਮ ਏ ਕਰ ਰਹੀ ਹਾਂ ਤੇ ਮੈਂ ਇਹ ਕੰਮ ਕਿਉਂ ਕਰਾਂ। ਪਰ ਮਿਹਨਤ ਨੂੰ ਕੋਈ ਮਿਹਣਾ ਨਹੀਂ ਸਮਝਦੀ ਉਹ ਧੀ ਰਾਣੀ ਜਿਹੜੀ ਆ। ਤੇ ਉਸਨੇ ਉਹ ਮੋਟਰਸਾਈਕਲ ਆਪ ਚਲਾ ਲੈਂਦੀ ਸੀ, ਅਸੀਂ ਉਹਨੂੰ ਚਲਾਉਂਦਿਆਂ ਵੇਖਿਆ, ਕਿਉਂਕਿ ਘਰ ਦੀਆਂ ਛੋਟੀਆਂ-ਮੋਟੀਆਂ ਲੋੜਾਂ ਲਈ ਹਾਲਾਤ ਮਜਬੂਰ ਕਰ ਦਿੰਦੇ ਨੇ, ਫਿਰ ਸਾਰੀਆਂ ਜਾਚਾਂ ਸਿਖਾ ਦਿੰਦੇ ਨੇ। ਤੇ ਉਹ ਉਹਨੂੰ ਇਹ ਜਾਚ ਸੀਗੀ ਤੇ ਉਸਨੇ ਖੁਦ ਸਾਨੂੰ ਕਿਹਾ ਕਿ ਅੰਕਲ ਜੇ ਤੁਸੀਂ ਸਾਨੂੰ ਆਟੋ ਲੈ ਦਿਓ। ਤੇ ਮੈਂ ਕਿਹਾ ਵੀ ਆਟੋ ਚਲਾਓ ਕੌਣ? ਕਹਿੰਦੀ ਵੀ ਅਜੇ ਚਲੋ ਮੇਰੇ ਪਿਤਾ ਜੀ ਠੀਕ ਨਹੀਂ ਗੇ, ਜਦੋਂ ਸਿਹਤ ਇਹਨਾਂ ਦੀ ਠੀਕ ਹੋ ਜਾਏਗੀ ਉਹ ਆਪ ਵੀ ਚਲਾ ਲੈਣਗੇ, ਜਿੰਨਾ ਚਿਰ ਉਹ ਠੀਕ ਨਹੀਂ ਗੇ ਮੈਂ ਖੁਦ ਚਲਾਵਾਂਗੀ। ਔਰ ਅਸੀਂ ਅਕਸਰ ਵੇਖਦੇ ਹਾਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਵੀ, ਹੋਰ ਵੀ ਕਈ ਸਾਰੇ ਸ਼ਹਿਰਾਂ ਦੇ ਵਿੱਚ ਬਹੁਤ ਸਾਰੀਆਂ ਲੇਡੀਜ਼ ਜਿਹੜੀਆਂ ਨੇ ਉਹ ਆਟੋ ਰਿਕਸ਼ਾ ਚਲਾ ਕੇ ਮਿਹਨਤ ਮਜ਼ਦੂਰੀ ਕਰਕੇ ਆਪਣੇ ਪਰਿਵਾਰ ਦਾ ਉਹਨਾਂ ਨੂੰ ਭਾਰ ਚੁੱਕਿਆ ਹੋਇਆ। ਔਰ ਉਸ ਬੇਟੀ ਦੀ ਉਸ ਇੱਛਾ ਸ਼ਕਤੀ ਦਾ ਹੀ ਮਾਣ ਕਰਦਿਆਂ ਹੋਇਆਂ, ਉਹਦੀ ਉਸ ਡਿਮਾਂਡ ਨੂੰ ਪੂਰੀ ਕਰਦਿਆਂ ਹੋਇਆਂ ਕੈਲਗਰੀ ਤੋਂ ਜਿਹੜੇ ਗੁਰਮੁਖਾਂ ਪਿਆਰਿਆਂ ਨੇ ਸਾਨੂੰ ਸੇਵਾ ਭੇਜੀ ਸੀ, ਉਹ ਅਸੀਂ ਇੱਕ ਲੱਖ ਪੈਂਹਠ ਹਜ਼ਾਰ ਰੁਪਈਏ ਦਾ ਉਹਨਾਂ ਨੂੰ ਇੱਕ ਆਟੋ ਈ ਰਿਕਸ਼ਾ ਲੈ ਦਿੱਤਾ ਹੈ। ਪਹਿਲਾਂ ਸਾਡਾ ਮਨ ਸੀਗਾ ਕਿ ਡੇਢ ਕੁ ਲੱਖ ਰੁਪਈਆ ਦੇ ਦੇ, ਇੱਕ ਲੱਖ ਅੱਸੀ ਹਜ਼ਾਰ ਦੀ ਡਿਮਾਂਡ ਸੀ ਜਿਹੜੀ ਏਜੰਸੀ ਵੱਲੋਂ, ਕਿ ਅਸੀਂ ਸੋਚਿਆ ਵੀ ਚਲੋ ਡੇਢ ਲੱਖ ਦੇ ਦਿੰਦੇ ਹਾਂ, ਤੀਹ ਕੁ ਹਜ਼ਾਰ ਥੋੜ੍ਹੀ ਜ਼ਿੰਮੇਵਾਰੀ ਜਿਹੀ ਹੋ ਜਾਂਦੀ ਆ ਵੀ ਸਾਨੂੰ ਥੋੜ੍ਹੀ ਬਹੁਤੀ ਕਿਸ਼ਤ ਤਾਰਨੀ ਪੈਣੀ ਆ, ਉਹਨਾਂ ਮਿਹਨਤ ਵੱਧ ਕਰ ਲੈਂਦੇ ਆ ਪਰਿਵਾਰ। ਪਰ ਜਦੋਂ ਅਸੀਂ ਵੇਖਿਆ ਵੀ ਉਹ ਫਾਈਲ ਚਾਰਜਸ, ਇਹ ਚਾਰਜਸ, ਉਹ ਚਾਰਜਸ ਪਾ ਲਾ ਕੇ ਉਹ ਅੱਠ ਦਸ ਹਜ਼ਾਰ ਰੁਪਈਆ ਐਵੇਂ ਖਾਮਖਾਹ ਦਾ ਹੀ ਖਰਚਾ ਦੇਈ ਜਾਂਦਾ। ਫਿਰ ਅਸੀਂ ਗੱਲ ਕੀਤੀ ਕਿ ਅਗਰ ਅਸੀਂ ਕੈਸ਼ ਲੈ ਲੈਂਦੇ ਹਾਂ ਤਾਂ ਕਿੰਨਾ ਲੈਸ ਕਰਦੇ ਹੋ? ਉਹ ਫਿਰ ਕੈਸ਼ ਦੇ ਵਿੱਚ ਉਹਨਾਂ ਨੇ ਆਖਿਆ ਵੀ ਅਸੀਂ ਤੁਹਾਨੂੰ ਇੱਕ ਲੱਖ ਪੈਂਹਠ ਹਜ਼ਾਰ ਦਾ ਦੇ ਦਾਂਗੇ। ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਇਹ ਵੀ ਇੱਕ ਸੇਵਾ ਕਰ ਰਹੇ ਆ ਕਿਸੇ ਲੋੜਵੰਦ ਪਰਿਵਾਰ ਦੀ, ਤੇ ਉਹਨਾਂ ਨੇ ਸਾਨੂੰ ਕੁਛ ਡਿਸਕਾਊਂਟ ਵੀ ਦਿੱਤਾ। ਇੱਕ ਲੱਖ ਪੈਂਹਠ ਹਜ਼ਾਰ ਦਾ ਨਕਦ ਅਸੀਂ ਕੈਲਗਰੀ ਦੇ ਗੁਰਮੁਖਾਂ ਪਿਆਰਿਆਂ ਵੱਲੋਂ ਭੇਜੀ ਸੇਵਾ ਦੇ ਨਾਲ ਇਸ ਬੇਟੀ ਨੂੰ ਅੱਜ ਇੱਕ ਆਟੋ ਈ ਰਿਕਸ਼ਾ ਲੈ ਦਿੱਤਾ ਹੈ। ਬਹੁਤ ਖੁਸ਼ ਆ ਪਰਿਵਾਰ ਔਰ ਸੱਚਮੁੱਚ ਇਹਨਾਂ ਦੇ ਚਿਹਰਿਆਂ ਦੇ ਉੱਤੇ ਇਹ ਮੁਸਕਰਾਹਟ ਵੇਖਣ ਲਈ ਤਰਸ ਗਏ ਅਸੀਂ, ਕਿਉਂਕਿ ਇੰਨੇ ਸੰਤਾਪ ਹੰਢਾਏ ਨੇ ਇਹਨਾਂ ਨੇ, ਕਿਉਂਕਿ ਨਾ ਇਹ ਜੀਣ ਜੋਗੇ ਛੱਡੇ, ਨਾ ਇਹ ਮਰਨ ਜੋਗੇ ਛੱਡੇ। ਇਹ ਹਾਲਾਤ ਕਰ ਦਿੱਤੇ ਸਮੇਂ ਦੀਆਂ ਸਰਕਾਰਾਂ ਨੇ, ਕੋਈ ਤਸ਼ੱਦਦ ਦੇ ਨਾਲ ਨਕਾਰਾ ਕਰ ਦਿੱਤੇ, ਕੁਛ ਵੈਸੇ ਕਿਸੇ ਜੋਗੇ ਨਹੀਂ ਰਹੇ। ਹਾਲਾਤ ਇਹਨਾਂ ਦੇ ਘਰ ਦੇ ਵੀ ਅੱਜ ਵੀ ਕੱਚੇ ਘਰ 'ਚ ਰਹਿੰਦੇ ਆ। ਹੁਣ ਇਹ ਸ਼ਿਫਟ ਹੋਏ ਨੇ ਭਿੱਖੀਵਿੰਡ ਦੇ ਵਿੱਚ, ਕਿਉਂਕਿ ਭਿੱਖੀਵਿੰਡ ਇੱਕ ਅੱਛਾ ਘੁੱਗ ਵਸਦਾ ਕਸਬਾ ਹੈ। ਉੱਥੇ ਆਟੋ ਈ ਰਿਕਸ਼ਾ ਚਲਾਉਣਗੇ ਜਾਂ ਕੋਈ ਕੰਮਕਾਰ ਮਿਹਨਤ ਕਰਨਗੇ। ਔਰ ਕੇਲਿਆਂ ਦੀ ਰੇਹੜੀ ਵੀ ਲਾਉਂਦੀ ਰਹੀ ਆ ਪ੍ਰਵੀਨ ਕੌਰ ਦੀ ਮਾਂ ਜਿਹੜੀ ਆ, ਕਿਉਂਕਿ ਕੁਛ ਨਾ ਕੁਛ ਤੇ ਮਿਹਨਤ ਮਜ਼ਦੂਰੀ ਕਰਨੀ ਸੀ ਘਰ ਚਲਾਉਣ ਦੇ ਲਈ। ਤੇ ਇਹਨਾਂ ਦੀ ਹਿੰਮਤ ਨੂੰ ਵੇਖਦਿਆਂ ਹੋਇਆਂ ਕਹਿੰਦੇ ਹਿੰਮਤੇ ਮਰਦਾਂ ਮਦਦ ਖੁਦਾ। ਜਿਹੜਾ ਬੰਦਾ ਹਿੰਮਤ ਕਰਦਾ ਨਾ ਕਿ ਮੇਰੀ ਥੋੜ੍ਹੀ ਜਿਹੀ ਸਪੋਰਟ ਕਰੋ, ਮੈਂ ਆਪਣੇ ਪੈਰਾਂ 'ਤੇ ਖਲੋ ਸਕਦਾ, ਫਿਰ ਉਹਦੀ ਮਦਦ ਕਰਨ ਨੂੰ ਵੀ ਜੀਅ ਕਰਦਾ। ਅੱਜ ਇੱਕ ਵਾਰੀ ਸਲਿਊਟ ਆ ਕੈਲਗਰੀ ਦੇ ਉਸ ਗੁਰਮੁਖ ਪਰਿਵਾਰ ਨੂੰ, ਜਿਨ੍ਹਾਂ ਦੀ ਬਦੌਲਤ ਪਹਿਲਾਂ ਦੋ ਮੱਝਾਂ ਵੀ ਲੈ ਕੇ ਦਿੱਤੀਆਂ, ਅੱਜ ਇਹ ਈ ਰਿਕਸ਼ਾ ਜਿਹੜਾ ਇਹ ਇਸ ਧੀ ਰਾਣੀ ਪ੍ਰਵੀਨ ਕੌਰ ਨੂੰ ਲੈ ਕੇ ਦਿੱਤਾ। ਬਹੁਤ ਵਧੀਆ ਈ ਰਿਕਸ਼ਾ। ਔਰ ਤੁਸੀਂ ਸੁਣੋਗੇ ਇੱਥੋਂ ਦੀ ਮੈਨੇਜਰ ਨੇ ਮੈਡਮ ਸਨੇਹਾ, ਜਿਨ੍ਹਾਂ ਨੇ ਬੜੇ ਇਹਦੀਆਂ ਕੁਆਲਿਟੀਜ਼ ਦੇ ਬਾਰੇ ਸਾਨੂੰ ਜਾਣਕਾਰੀ ਦਿੱਤੀ ਆ। ਪ੍ਰਵੀਨ ਕੌਰ ਨਾਲ ਵੀ ਅਸੀਂ ਵਧੀਆ ਗੱਲਬਾਤ ਕੀਤੀ ਆ, ਉਹ ਵੀ ਧੰਨਵਾਦ ਕਰਦੀ ਨਹੀਂ ਥੱਕਦੀ ਕਿ ਚਲੋ ਕਈ ਵਾਰੀ ਉਹ ਸਾਡੇ ਖਾਤੇ ਪਾ ਦਿੰਦੇ ਨੇ ਪਰਿਵਾਰ ਵੀ ਸਾਡਾ ਬੜਾ ਪੱਖੋਕੇ ਨੇ ਬੜਾ ਕੀਤਾ। ਸੱਚਮੁੱਚ ਮੈਂ ਕੁਛ ਵੀ ਨਹੀਂ ਕੀਤਾ, ਮੈਂ ਤੇ ਸਿਰਫ ਆਪਣੀ ਡਿਊਟੀ ਇਮਾਨਦਾਰੀ ਨਾਲ ਕੀਤੀ ਆ। ਸਾਧ ਸੰਗਤ ਜੀ, ਇਸ ਵਕਤ ਜਿਸ ਬੇਟੀ ਨੇ ਇਹ ਜ਼ਿੰਮੇਵਾਰੀ ਲਈ ਹੈ ਕਿ ਮੈਂ ਆਪਣੇ ਘਰ ਦਾ ਬੋਝ ਚੁੱਕ ਸਕਦੀ ਹਾਂ ਤੇ ਮੈਨੂੰ ਈ ਰਿਕਸ਼ਾ ਲੈ ਦਿਓ, ਉਹਦੇ ਨਾਲ ਤੁਹਾਡੀ ਗੱਲ ਕਰਾਉਣ ਜਾ ਰਹੇ ਹਾਂ। ਸਾਡੇ ਨਾਲ ਨੇ ਬੇਟੀ ਪ੍ਰਵੀਨ ਕੌਰ। ਸਭ ਤੋਂ ਪਹਿਲਾਂ ਤੇ ਬੇਟਾ ਮੁਬਾਰਕਾਂ ਕਿ ਤੁਸੀਂ ਗੁਰੂ ਵਾਲੇ ਬਣ ਗਏ ਹੋ, ਤੁਸੀਂ ਹਜ਼ੂਰ ਸਾਹਿਬ ਜਾ ਕੇ ਅੰਮ੍ਰਿਤ ਛਕ ਕੇ ਆਏ ਹੋ, ਬੜੀ ਸਤਿਗੁਰੂ ਜੀ ਨੇ ਕਿਰਪਾ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਆ ਕਿ ਅੱਜ ਤੱਕ ਜਿੰਨੀ ਵੀ ਮਦਦ ਕੀਤੀ ਹੈ ਤੇ ਮੇਰੀ ਮਤਲਬ ਵੱਧ ਤੋਂ ਵੱਧ ਅੰਕਲ ਨੇ, ਮਤਲਬ ਅੰਕਲ ਉਹਨਾਂ ਨੂੰ ਮੈਂ ਹਰੇਕ ਵਾਰ ਹੀ ਬੋਲਿਆ ਕਿ ਮੇਰੀ ਮਤਲਬ ਐਸ ਪਾਪਾ ਦੀ ਕਰਕੇ, ਪਾਪਾ ਦੀ ਬਿਮਾਰੀ ਦਾ ਕਰਕੇ ਮੈਨੂੰ ਹੈਲਪ ਲੈਣ ਦੀ ਲੋੜ ਪੈਂਦੀ ਸੀ, ਘਰ ਦਾ ਗੁਜ਼ਾਰਾ ਨਹੀਂ ਸੀ ਚੱਲਦਾ ਕਿ ਪਾਪਾ ਹਾਰਟ ਦੇ ਪੇਸ਼ੈਂਟ ਸੀ। ਪਹਿਲਾਂ ਇਹਨਾਂ ਨੂੰ ਪੇਸਮੇਕਰ, ਪਹਿਲਾਂ ਇਹਨਾਂ ਨੂੰ ਸਟੈਂਟ ਪਿਆ ਸੀ, ਉਹ ਤੋਂ ਬਾਅਦ ਵੀ ਇਹਨਾਂ ਨੂੰ ਸਹੀ ਢੰਗ ਨਾਲ ਇਹਨਾਂ ਨੂੰ ਰਾਹਤ ਨਹੀਂ ਮਿਲੀ, ਸਾਹ ਚੜ੍ਹਨ ਲੱਗ ਜਾਂਦਾ ਹੁੰਦਾ ਸੀ ਇਹਨਾਂ ਨੂੰ, ਮਤਲਬ ਵਿੱਚੋਂ ਵਿੱਚੋਂ ਬੜਾ ਜ਼ਿਆਦਾ ਇਹ ਬਾਥਰੂਮ ਵਗੈਰਾ ਵੀ ਨਹੀਂ ਸੀ ਜਾਂਦੇ ਹੁੰਦੇ, ਬੋਲਣ 'ਚ ਵੀ ਬੜੀ ਦਿੱਕਤ ਆਉਂਦੀ ਹੁੰਦੀ ਸੀ। ਉਸ ਤੋਂ ਬਾਅਦ ਹੁਣ ਇਹਨਾਂ ਨੂੰ ਪੇਸਮੇਕਰ ਪਿਆ ਹੈ ਅਤੇ ਘਰ ਦਾ ਗੁਜ਼ਾਰਾ ਜਿਵੇਂ ਸਰਕਲ ਚੱਲਦਾ ਹੈ, ਆਪਾਂ ਮਿਹਨਤ ਮਜ਼ਦੂਰੀ ਕਰਕੇ ਚਲਾਉਂਦੇ ਰਹੇ ਹਾਂ। ਅਤੇ ਜਿਹੜਾ ਪਾਪਾ ਦੀ ਮੈਡੀਸਿਨ ਦਾ ਖਰਚਾ, ਉਹ ਅੰਕਲ ਉਹਨਾਂ ਨੂੰ ਕਹਿ ਕੇ ਉਹਨਾਂ ਨੂੰ ਆਖਣਾ ਕਿ ਮਤਲਬ ਚਲੋ ਐਨ ਆਰ ਆਈ ਸਿੰਘਾਂ ਨੇ ਬਹੁਤ ਜ਼ਿਆਦਾ ਮਦਦ ਕੀਤੀ ਹੈ ਕਿ ਅੱਜ ਮੇਰੇ ਪਾਪਾ ਠੀਕ ਆ। ਅਤੇ ਹੁਣ ਮੈਂ ਮਤਲਬ ਇਹ ਲੋੜ ਮਹਿਸੂਸ ਕੀਤੀ ਸੀ ਕਿ ਅਸੀਂ ਮਤਲਬ ਰੋਜ਼ ਸੇਵਾ ਮੰਗਣ ਨਾਲੋਂ ਆਪਣੀ ਕੋਈ ਮਿਹਨਤ, ਆਪਣੀ ਘਰ ਦਾ ਕੋਈ ਸਾਧਨ ਹੋਵੇ ਤੇ ਆਪਣਾ ਮਿਹਨਤ ਕਰਕੇ ਤੇ ਆਪਣੇ ਘਰ ਦਾ ਰੁਜ਼ਗਾਰ ਚਲਾ ਸਕਾਂ। ਇਸ ਕਰਕੇ ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਸੀ ਤੇ ਅੱਜ ਅੰਕਲ ਉਹਨਾਂ ਨੇ ਮੈਨੂੰ ਈ ਰਿਕਸ਼ਾ ਲੈ ਦਿੱਤਾ ਹੈ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ।
ਇੱਕ ਤੇ ਬੇਟਾ ਦੱਸਿਓ ਵੀ ਤੁਸੀਂ ਪੜ੍ਹੇ ਕਿੰਨਾ ਹੋ?
ਮੈਂ M A final political science.
M A ਤੁਸੀਂ ਕਰ ਚੁੱਕੇ ਹੋ ਤੇ ਪੋਲੀਟੀਕਲ ਸਾਇੰਸ ਨਾਲ ਐਮਏ ਕਰ ਲਈ ਆ, ਹੁਣ ਗਾਂਹ ਕੀ ਕਰਨ ਦਾ ਇਰਾਦਾ?
ਹਾਂਜੀ। ਹਾਂਜੀ। ਅੱਗੇ ਤੇ ਵਾਹਿਗੁਰੂ ਜੀ ਹਾਲੇ ਤੇ
ਕੋਈ ਐਮ ਕੋਈ ਬੀਐਡ ਕਰ ਲਓ, ਐਮਏ ਬੀਐਡ ਹੋ ਜਾਓਗੇ ਤੇ ਥੋੜਾ ਜਿਹਾ ਐਜੂਕੇਸ਼ਨ ਡਿਪਾਰਟਮੈਂਟ 'ਚ ਕਿਤੇ ਕੋਈ ਗੱਲ ਬਣ ਸਕਦੀ ਹੈ ਸਰਕਾਰੀ ਤੌਰ ਤੇ।
ਹਾਂਜੀ ਵਾਹਿਗੁਰੂ। ਹਾਂਜੀ ਵਾਹਿਗੁਰੂ ਜੀ, ਅ, ਮੈਂ ਥੋੜ੍ਹੇ ਦਿਨ ਹੋ ਗਏ ਆਪਣੇ ਟੀਚਰਸ ਨਾਲ ਮਿਲੀ ਸੀ ਕਿ ਮਤਲਬ ਮੇਰੇ ਮਤਲਬ ਐਮ ਏ ਤੋਂ ਬਾਅਦ ਬਾਅਦ ਦੀ ਪੜ੍ਹਾਈ ਕੋਈ ਨਹੀਂ ਸੀ ਚੱਲੀ, ਅਤੇ ਉਹ ਤੋਂ ਬਾਅਦ ਮੈਂ ਪਾਪਾ ਨੂੰ ਪੇਸਮੇਕਰ ਹੋਣ ਹੀ ਥੋੜ੍ਹੇ ਦਿਨ ਹੋ ਗਏ ਪਿਆ ਨੂੰ, ਹਾਲੇ ਮਹੀਨਾ ਹੀ ਹੋਇਆ ਹੈ। ਅਤੇ ਹੁਣ ਮੈਂ ਸੋਚਦੀ ਸੀ ਕਿ ਪਾਪਾ ਠੀਕ ਹੈ ਅਤੇ ਮੈਂ ਆਪਣੀ ਪੜ੍ਹਾਈ ਫਿਰ ਹੁਣ ਸਹੀ ਢੰਗ ਨਾਲ ਚਲਾ ਸਕਦੀ ਹਾਂ, ਕਿਉਂਕਿ ਕਿਉਂਕਿ ਹੁਣ ਤਾਂ ਮੈਨੂੰ ਕੋਈ ਪ੍ਰੋਬਲਮ ਨਹੀਂ ਹੋਣੀ, ਇਹ ਆਪਣਾ ਆਪ ਲੈ ਕੇ ਚੱਲ ਫਿਰ ਸਕਦੇ ਆ। ਵਧੀਆ ਇਹਨਾਂ ਨੇ ਹਜ਼ੂਰ ਸਾਹਿਬ ਯਾਤਰਾ ਕੀਤੀ ਆ, ਬੜੀ ਵਧੀਆ ਵਾਹਿਗੁਰੂ ਦੀ ਕਿਰਪਾ ਹੈ ਕਿ ਜਦੋਂ ਦਾ ਇਹਨਾਂ ਨੇ ਅੰਮ੍ਰਿਤ ਛਕਿਆ ਵਧੀਆ ਤੁਰੇ ਫਿਰਦੇ ਆਪਣਾ ਆਪ ਸਰੀਰ ਲੈ ਕੇ। ਤੇ ਮੈਂ ਬਾਬਾ ਦੀਪ ਸਿੰਘ ਜੀ ਨੂੰ ਬੇਨਤੀ ਕੀਤੀ ਕਿ ਮੇਰੇ ਪਾਪਾ ਨੂੰ ਵੀ ਇਹ ਵੀ ਬਲ ਬਖਸ਼ ਦਿਓ, ਤੇ ਵਾਹਿਗੁਰੂ ਨੇ ਬੜੀ ਜ਼ਿਆਦਾ ਕਿਰਪਾ ਕੀਤੀ ਆ ਤੇ ਉਹਨਾਂ ਨੇ ਮੇਰੀ ਨੇੜੇ ਹੋ ਕੇ ਸੁਣੀ ਆ।
ਵਾਹ, ਬਹੁਤ ਮਿਹਰਬਾਨੀ ਬੇਟਾ, ਤੁਸੀਂ ਪ- ਆਪਣਾ ਪਹਿਲਾਂ ਵੀ ਪਰਿਵਾਰ ਦੀ ਬੜੀ ਵੱਡੀ ਸਪੋਰਟ ਤੁਸੀਂ ਕਰਦੇ ਰਹੇ ਹੋ। ਆ ਬੇਟੀ ਐਮਏ ਕਰਨ ਦੇ ਬਾਵਜੂਦ ਵੀ ਨਰੇਗਾ 'ਚ ਦਿਹਾੜੀਆਂ ਕਰਦੀ ਰਹੀ ਆ। ਇਸ ਨੂੰ ਆਪ ਅਸੀਂ ਝੋਨਾ ਲਾਉਂਦਾ ਵੇਖਿਆ ਵਾ, ਜੱਟਾਂ ਜ਼ਿਮੀਂਦਾਰਾਂ ਦੇ ਕੋਲ ਮਿਹਨਤ ਕਰਦਿਆਂ ਵੇਖਿਆ ਵਾ, ਤੇ ਇਹ ਮੋਟਰਸਾਈਕਲ ਸਕੂਟਰ ਚਲਾ ਲੈਂਦੀ ਸੀ ਆਪਣੇ ਘਰ ਦਾ ਕੰਮਕਾਰ ਕਰਨ ਲਈ, ਤੇ ਹੁਣ ਇਸਨੇ ਕਿਹਾ ਸੀ ਵੀ ਰਿਕਸ਼ਾ ਮੈਂ ਖੁਦ ਚਲਾਵਾਂਗੀ। ਤੇ ਮਿਹਨਤ 'ਚ ਕੋਈ ਮਿਹਣਾ ਨਹੀਂ ਬੇਟਾ, ਜ਼ਰੂਰ ਕਰੋ, ਸਤਿਗੁਰੂ ਕਿਰਪਾ ਕਰਨਗੇ, ਇੱਕ ਦਿਨ ਤੁਸੀਂ ਕਿਸੇ ਆਫੀਸਰ ਰੈਂਕ ਦੀ ਕੁਰਸੀ ਤੇ ਵੀ ਜ਼ਰੂਰ ਬੈਠੋਗੇ।
ਨਹੀਂ ਵਾਹਿਗੁਰੂ ਜੀ। ਹਾਂਜੀ ਵਾਹਿਗੁਰੂ।
ਔਰ ਇਹ ਸਮਝੋ ਵੀ ਇਹ ਇੱਕ ਯਾਦਾਂ ਹੀ ਨੇ, ਇੱਕ ਇਤਿਹਾਸ ਆ, ਇਹ ਤੁਹਾਡੇ ਸਟਰਗਲ ਦੇ ਦਿਨ ਨੇ ਅਜੇ।
ਹਾਂਜੀ।
ਜਿਹੜੇ ਅਹ, ਸੰਸਥਾ ਨੇ ਜਾਂ ਜਿਸ ਪਰਿਵਾਰ ਨੇ ਤੁਹਾਡੇ ਪਾਪਾ ਦਾ ਪੇਸਮੇਕਰ ਪਵਾਇਆ, ਤੁਹਾਨੂੰ ਯਾਤਰਾ ਕਰਵਾਈ, ਉਹਨਾਂ ਦਾ ਜ਼ਿਕਰ ਕਰਦੇ
ਹਾਂਜੀ ਵਾਹਿਗੁਰੂ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਮਿਡਲੈਂਡ ਸੇਵਾ ਸੁਸਾਇਟੀ ਵਾਲਿਆਂ ਦਾ। ਉਹਨਾਂ ਨੇ ਮੇਰੇ ਪਾਪਾ ਨੂੰ ਮਤਲਬ ਪੇਸਮੇਕਰ ਪਵਾਇਆ ਜਦੋਂ ਦਾ, ਉਦੋਂ ਦੇ ਮੇਰੇ ਪਾਪਾ ਠੀਕ ਆ। ਉਸ ਤੋਂ ਬਾਅਦ ਉਹਨਾਂ ਨੇ ਆਖਿਆ ਸੀ ਕਿ ਮਹੀਨਾ ਰੈਸਟ ਕਰਕੇ ਆਪਾਂ ਯਾਤਰਾ ਜਾਣਾ ਤੇ ਤੁਹਾਡੇ ਸਾਰੇ ਮਤਲਬ ਪਰਿਵਾਰ ਨੂੰ ਆਪਾਂ ਅੰਮ੍ਰਿਤ ਛਕਾ ਕੇ ਲੈ ਕੇ ਆਉਣਾ ਹੈ।
ਜੀ।
ਤੇ ਉਹ ਤੋਂ ਬਾਅਦ ਅਸੀਂ ਦੋ ਤਰੀਕ ਨੂੰ ਸ੍ਰੀ ਹਜ਼ੂਰ ਸਾਹਿਬ ਯਾਤਰਾ ਗਏ ਸੀ ਤੇ ਉੱਥੇ ਜਾ ਕੇ ਅੰਮ੍ਰਿਤ ਛਕ ਲਿਆ ਸਾਰੇ ਪਰਿਵਾਰ ਨੇ, ਤੇ ਵਾਹਿਗੁਰੂ ਦੀ ਬੜੀ ਕਿਰਪਾ ਹੋਈ ਵਾਹਿਗੁਰੂ ਜੀ।
ਵਾਹ, ਬਹੁਤ ਮਿਹਰਬਾਨੀ। ਜਿਉਂਦੇ ਵਸਦੇ ਰਹੋ ਕੈਲਗਰੀ ਵਾਲੇ ਗੁਰਮੁਖੋ ਪਿਆਰਿਓ, ਤੁਹਾਡੇ ਵੱਲੋਂ ਅਹ, ਭੇਜੀ ਸੇਵਾ ਦੇ ਨਾਲ ਅੱਜ ਅਸੀਂ ਇਸ ਬੇਟੀ ਨੂੰ ਇੱਕ ਈ ਰਿਕਸ਼ਾ ਲੈਤਾ, ਸ਼ਹੀਦ ਪਰਿਵਾਰ ਆ, ਔਰ ਅ, ਬੜਾ ਵੱਡਾ ਇੱਕ ਆਸਰਾ ਹੋ ਗਿਆ, ਕਿਉਂਕਿ ਪਹਿਲਾਂ ਸੀਗਾ ਕਿ ਅਸੀਂ ਕੁਛ ਅ, ਰਕਮ ਦੇ ਕੇ ਥੋੜ੍ਹੀ ਬਹੁਤੀ ਰਕਮ ਫਾਈਨਾਂਸ ਕਰਾ ਲੈਂਦੇ ਆ, ਉਹ ਵਿੱਚ ਫਾਈਲ ਚਾਰਜਸ ਤੇ ਹੋਰ ਇੱਧਰ ਉੱਧਰ ਵਾਲੇ ਚਾਰਜਸ ਪਾ ਕੇ ਸੱਤ ਅੱਠ ਦਸ ਹਜ਼ਾਰ ਰੁਪਈਆ ਐਕਸੈਸ ਪੈਂਦਾ ਸੀਗਾ, ਤੇ ਇਹਨਾਂ ਨੇ ਕੈਸ਼ ਲੈਣ ਕਰਕੇ ਇੱਕ ਲੱਖ ਪੈਂਹਠ ਹਜ਼ਾਰ ਰੁਪਈਏ ਦਾ ਅੱਜ ਅਸੀਂ ਇਹਨਾਂ ਨੂੰ ਨਗਦ ਕੈਸ਼ ਹੀ ਲੈ ਦਿੱਤਾ, ਤੇ ਹੁਣ ਇਹ ਚਲਾਉਣਗੇ, ਮਿਹਨਤ ਕਰਨਗੇ ਤੇ ਆਪਣੇ ਪਰਿਵਾਰ ਦਾ ਆਸਰਾ ਬਣਨਗੇ, ਖੁਦ ਦੀ ਵੀ ਜ਼ਿੰਦਗੀ ਬਿਹਤਰ ਬਣਾਉਣਗੇ। ਮਿਹਨਤ 'ਚ ਕੋਈ ਮਿਹਣਾ ਨਹੀਂ, ਮੈਨੂੰ ਇਸ ਗੱਲ ਦਾ ਭਰੋਸਾ ਹੈ ਕਿ ਤੁਸੀਂ ਜ਼ਰੂਰ ਮਿਹਨਤ ਕਰੋਗੇ।
ਹਾਂਜੀ ਵਾਹਿਗੁਰੂ ਜੀ, ਕੋਈ ਪਹਿਲਾਂ ਵੀ, ਹਾਂਜੀ ਵਾਹਿਗੁਰੂ ਜੀ, ਪਹਿਲਾਂ ਵੀ ਜਿੱਥੇ ਮੈਨੂੰ ਮਿਹਨਤ ਮਜ਼ਦੂਰੀ ਦਿਹਾੜੀ ਵੀ ਕਿਤੇ ਮਿਲ ਜੇ ਮੈਂ ਚੱਲ ਜਾਣਾ, ਕਿਉਂਕਿ ਆਪਣੇ ਘਰ ਦਾ ਸਰਕਲ ਚਲਾਉਣ ਲਈ ਕੋਈ ਵੀ ਸ਼ਰਮ ਨਹੀਂ ਹੁੰਦੀ ਇਹਦੇ ਵਿੱਚ, ਕਿਉਂਕਿ ਮੈਂ ਜਿਹੜੀ ਹੱਥਾਂ ਦੀ ਮਿਹਨਤ ਉਹ ਕੋਈ ਵੀ ਕਰ ਸਕਦਾ।
ਬਿਲਕੁਲ ਠੀਕ। ਯੂਨੀਵਰਸਿਟੀ ਦੀ ਸਟੂਡੈਂਟ ਦਿਹਾੜੀਆਂ ਕਰਦੀ ਰਹੀ ਆ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਐਮ ਏ ਕੀਤੀ ਆ ਔਰ ਝੋਨਾ ਲਾਇਆ, ਦਿਹਾੜੀਆਂ ਕੀਤੀਆਂ, ਕਿਤੇ ਵੀ ਕੰਮ ਮਿਲਿਆ, ਕੋਈ ਉਹ ਦਿਮਾਗ 'ਚ ਨਹੀਂ ਵੀ ਮੈਂ ਐਮ ਏ ਕੀਤੀ ਆ, ਮੈਂ ਨਹੀਂ ਜਾ ਸਕਦੀ। ਇਸ ਨੂੰ ਪਤਾ ਸੀ ਕਿ ਮੇਰਾ ਬਾਪ ਬਿਮਾਰ ਆ ਤੇ ਘਰ ਦਾ ਸਰਕਲ ਚਲਾਉਣ ਲਈ ਮੈਨੂੰ ਹੀ ਅੱਗੇ ਹੋ ਕੇ ਸਾਰਾ ਕੁਝ ਕਰਨਾ ਪੈਣਾ। ਔਰ ਸੱਚਮੁੱਚ ਇਹ ਸੱਤਾਂ ਪੁੱਤਾਂ ਨਾਲੋਂ ਵੀ ਚੰਗੀ ਹੈ ਇਹ ਧੀ ਪ੍ਰਵੀਨ ਕੌਰ। ਬਹੁਤ ਮਿਹਰਬਾਨੀ ਔਰ ਜਿਉਂਦੇ ਵਸਦੇ ਰਹਿਣ ਮਿਡਲੈਂਡ ਸੁਸਾਇਟੀ ਵਾਲੇ ਵੀ ਤੁਹਾਡੇ, ਜਿਨ੍ਹਾਂ ਨੇ ਤੁਹਾਡੇ ਬਾਪ ਜੀ ਪਿਤਾ ਜੀ ਦਾ ਇਲਾਜ ਕਰਾਇਆ।
ਧੰਨਵਾਦ ਤੇ ਵਾਹਿਗੁਰੂ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਆ ਕਿ ਅੱਜ ਤੱਕ ਮੇਰਾ ਬਹੁਤ ਜ਼ਿਆਦਾ, ਚਲੋ ਉਹਨਾਂ ਨੇ ਪੇਸਮੇਕਰ ਪਵਾਇਆ, ਉਹਨਾਂ ਨੇ ਹੁਣ ਹੈਲਪ ਕੀਤੀ ਆ। ਪਹਿਲਾਂ ਮੇਰੇ ਪਾਪਾ ਤਿੰਨ ਸਾਲ ਹੋ ਗਏ ਪਹਿਲਾਂ ਬਿਮਾਰ ਸੀ, ਤਿੰਨ ਸਾਲ ਤੋਂ ਮੈਂ ਅੰਕਲ ਉਹਨਾਂ ਨੂੰ ਪਰੇਸ਼ਾਨ ਕਰਦੀ ਸੀ। ਹਰੇਕ ਵਾਹ ਮਹੀਨੇ ਇਹਨਾਂ ਦੀ ਦਵਾਈ ਬਾਰਾਂ ਹਜ਼ਾਰ ਦੀ, ਸੋਲਾਂ ਹਜ਼ਾਰ ਦੀ, ਜਿੰਨੇ ਦੀ ਵੀ ਆਉਂਦੀ ਸੀ ਇਹ ਲੈ ਕੇ ਦਿੰਦੇ ਸੀ। ਤੇ ਵਾਹਿਗੁਰੂ ਜੀ ਇਹਨਾਂ ਦਾ ਬੜਾ ਧੰਨਵਾਦ ਹੈ, ਕਿਉਂਕਿ ਇੰਨਾ ਉਹਨਾਂ ਦਾ ਆਸਰਾ ਸੀ ਕਿ ਜੇ ਇਹਨਾਂ ਦੇ ਸਾਹ ਚੱਲਦੇ ਸੀ ਤੇ ਫੇਰ ਉਹਨਾਂ ਨੇ ਹੁਣ ਚਲੋ ਉਹਨਾਂ ਨੇ ਪੇਸਮੇਕਰ ਪਵਾਤਾ ਹੈ। ਜੇ ਵਾਹਿਗੁਰੂ ਜੀ ਮਤਲਬ ਉਦੋਂ ਕੋਈ ਹੈਲਪ ਨਾ ਕਰਦਾ, ਮੇਰੇ ਪਾਪਾ ਨੂੰ ਕੁਝ ਹੋ ਜਾਂਦਾ ਤੇ ਨਾ ਤੇ ਅੱਜ ਮੇਰਾ ਆਸਰਾ ਹੋਣਾ ਸੀ ਤੇ ਨਾ ਤੇ ਵਾਹਿਗੁਰੂ ਨੇ ਚਲੋ ਧੀਆਂ ਦੀ ਲਾਜ ਰੱਖੀ ਆ।
ਬਹੁਤ ਮਿਹਰਬਾਨੀ ਜੀ, ਜਿਉਂਦੇ ਵਸਦੇ ਰਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਸ ਵਕਤ ਸਾਡੇ ਨਾਲ ਬੇਟੀ ਪ੍ਰਵੀਨ ਕੌਰ ਦੇ ਮਾਤਾ ਜੀ ਆ। ਕਿਵੇਂ ਤੇ ਵਧਾਈਆਂ ਤੁਹਾਨੂੰ ਬਹੁਤ ਬਹੁਤ।
ਹਾਂਜੀ,
ਪਹਿਲਾਂ ਅੰਮ੍ਰਿਤ ਛਕਣ ਦੀਆਂ, ਦੂਜੀਆਂ ਇਸ ਆਟੋ ਈ ਰਿਕਸ਼ਾ ਦੀਆਂ, ਤੇ ਹੁਣ ਮਨ ਖੁਸ਼ ਆ।
ਹਾਂਜੀ, ਹਾਂਜੀ। ਹਾਂ ਹਾਂਜੀ ਹਾਂਜੀ, ਮਿਹਰਬਾਨੀ।
ਬੇਟੀ ਦਾ ਖਿਆਲ ਤੇ ਰੱਖਣਾ ਹੀ ਪੈਣਾ ਵਾ ਵੀ ਹੁਣ ਬਾਹਰ ਨਿਕਲ ਕੇ ਮਿਹਨਤ ਕਰਨੀ ਆ, ਅੱਗੇ ਵੀ ਕਰਦੀ ਰਹੀ ਆ ਤੇ ਮਿਹਨਤ ਤੋਂ ਤੇ ਉਹ ਵਿਚਾਰੀ ਭੱਜਦੀ ਨਹੀਂ ਆ।
ਹਾਂਜੀ, ਹਾਂਜੀ, ਹਾਂਜੀ। ਬਹੁਤ ਬਹੁਤ ਧੰਨਵਾਦ।
ਤੇ ਸੱਚ ਸੱਚੇ ਪਾਤਸ਼ਾਹ ਚਲੋ ਤੁਹਾਡਾ ਇੱਕ ਆਸਰਾ ਬਣ ਗਿਆ। ਠੀਕ ਆ, ਖੁਸ਼ ਹੋ?
ਬਹੁਤ ਬਹੁਤ ਧੰਨਵਾਦ।
ਚਲੋ ਬਹੁਤ ਮਿਹਰਬਾਨੀ, ਬਹੁਤ ਧੰਨਵਾਦ ਕੈਲਗਰੀ ਕੈਲਗਰੀ ਦੇ ਸਾਰੇ ਗੁਰਮੁਖਾਂ ਪਿਆਰਿਆਂ ਦਾ, ਜਿਨ੍ਹਾਂ ਨੇ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਸਾਡੇ ਤੇ ਭਰੋਸਾ ਕਰਕੇ ਉਹ ਮਾਇਆ ਸਾਡੇ ਸਪੁਰਦ ਕੀਤੀ ਤੇ ਅੱਜ ਉਸ ਮਾਇਆ ਦੇ ਨਾਲ ਇੱਕ ਹੋਰ ਸ਼ਹੀਦ ਪਰਿਵਾਰ ਦਾ ਰੁਜ਼ਗਾਰ ਦਾ ਪ੍ਰਬੰਧ ਹੋ ਗਿਆ ਜੀ। ਅਜੇ ਹੋਰ ਵੀ ਕਰਾਂਗੇ, ਸਤਿਗੁਰੂ ਕਿਰਪਾ ਕਰਨਗੇ। ਇਸੇ ਤਰ੍ਹਾਂ ਭਰੋਸਾ ਕਾਇਮ ਰੱਖਿਓ, ਸੇਵਾ ਦਾ ਸਿਲਸਿਲਾ ਜਾਰੀ ਰੱਖਾਂਗੇ। ਬੜੀ ਮਿਹਰਬਾਨੀ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਆਟੋ ਈ ਰਿਕਸ਼ਾ ਏਜੰਸੀ ਦੇ ਮੈਨੇਜਰ ਮੈਡਮ ਸੁਨੇਹਾ ਸਾਡੇ ਨਾਲ ਨੇ ਤੇ ਵੇਖੋ, ਇੱਕ ਤੇ ਬੇਟੀ ਲਈ ਅਸੀਂ ਲੈ ਰਹੇ ਹਾਂ ਤੇ ਦੂਸਰੀ ਬੇਟੀ ਜਿਹੜੀ ਆ ਉਹ ਇੱਥੇ ਬਤੌਰ ਮੈਨੇਜਰ ਕਰ ਰਹੇ ਆ ਗੱਲਬਾਤ। ਤੇ ਇਹਨਾਂ ਕੋਲ ਪੁੱਛੀਏ ਵੀ ਜਿਹੜਾ ਤੁਸੀਂ ਈ ਰਿਕਸ਼ਾ ਦੇ ਰਹੇ ਹੋ ਇਹਦੇ ਕੀ ਫੀਚਰਸ ਨੇ, ਔਰ ਕਿਉਂਕਿ ਮੈਂ ਨਾ ਅੱਗੇ ਵੀ ਈ ਰਿਕਸ਼ਾ ਲਏ ਨੇ, ਉਹ ਇੱਕ ਲੱਖ ਦਸ ਹਜ਼ਾਰ ਵੀਹ ਹਜ਼ਾਰ ਦੇ ਆ ਜਾਂਦੇ ਸੀ, ਇਹ ਇੰਨਾ ਮਹਿੰਗਾ ਕਿਉਂ ਆ?
ਸਰ, ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਇਸ ਕਰਕੇ ਮਹਿੰਗਾ ਕਿਉਂ ਹੈਗਾ। ਸਰ, ਤੁਹਾਨੂੰ ਦੱਸ ਰਹੇ ਹਾਂ ਕਿ ਇਹਦੇ ਵਿੱਚ ਤੁਹਾਨੂੰ ਅਸੀਂ ਤਿੰਨ ਸਾਲ ਦੀ ਬੈਟਰੀ ਦੀ ਗਾਰੰਟੀ ਦੇ ਰਹੇ ਹਾਂ।
ਹਾਂਜੀ
ਤਿੰਨ ਸਾਲ ਦੀ ਬੈਟਰੀ ਦੀ ਗਾਰੰਟੀ ਮਿਲਦੀ ਪਈ ਹੈ, ਨਾਲੇ ਤੁਹਾਨੂੰ ਪੰਜ ਸਾਲ ਦੀ ਲਾਈਫ ਦੀ।
ਜੀ,
ਇਹਦੇ ਵਿੱਚ ਸਰ ਜਿਹੜੀ ਹੈ ਕੋਟਿੰਗ ਹੈਗੀ ਹੈ ਸਰ, ਜਿਹੜੀਆਂ ਆ ਕਾਰਾਂ ਵਗੈਰਾ ਚੱਲ ਕਾਰਾਂ ਵਗੈਰਾ ਦੀ ਕੋਟਿੰਗ ਹੁੰਦੀ ਹੈ, ਉਹਦੇ ਨਾਲ ਕੀਤੀ ਗਈ ਹੈ ਸਰ।
ਓਕੇ
ਨਾਲੇ ਐਵਰੇਜ ਇਹਦੀ ਹੈਗੀ ਜੇ ਇੱਕ ਸੌ ਦਸ ਤੋਂ ਲੈ ਕੇ ਡੇਢ ਸੌ ਤੱਕ, ਸਪੀਡ ਹੈਗੀ ਹੈ ਪੈਂਤੀ ਤੋਂ ਪੰਜਾਹ।
ਓਕੇ
ਸਰ, ਸਾਡੇ ਕੋਲ ਚਲੋ ਬਾਹਰ ਤੁਸੀਂ ਜਿ- ਜਿੱਥੇ ਮਰਜ਼ੀ ਜਾ ਕੇ ਦੇਖੋ, ਜਿਹੜੀ ਇਹ ਸੁਵਿਧਾ ਤੁਹਾਨੂੰ ਉੱਥੇ ਬਾਹਰ ਉਹਨਾਂ ਨੇ ਲੋਕਾਂ ਨੇ ਤੁਹਾਨੂੰ ਨਹੀਂ ਦੱਸਣਾ ਜਿਹੜੀ ਅਸੀਂ ਦੇ ਰਹੇ ਹਾਂ ਤੁਹਾਨੂੰ, ਜਿਹੜੀ ਅਸੀਂ ਵਾਰੰਟੀ ਦੇ ਰਹੇ ਹਾਂ।
ਓਕੇ
ਬਾਹਰ ਉਹਨਾਂ ਨੇ ਤੁਹਾਨੂੰ ਕੁਝ ਨਹੀਂ ਦੱਸਣਾ, ਉਹਨਾਂ ਨੇ ਤੁਹਾਡੇ ਕੋਲ ਤੁਹਾਨੂੰ ਬਸ ਥੋੜਾ ਬਹੁਤਾ ਦੱਸ ਕੇ ਤੁਹਾਡੇ ਕੋਲ ਪੈਸੇ ਲੈ ਲੈਣੇ ਆ। ਸਾਨੂੰ ਜਿਹੜੀ ਵੀ ਸਾਡੇ ਕੋਲ ਜਿਹੜੀ ਆਈ ਹੈ ਈ ਰਿਕਸ਼ਾ ਦੀ ਯਾਤਰੀ ਦੀ ਨੰਬਰ ਵਨ ਬ੍ਰਾਂਡ ਬ੍ਰਾਂਡ ਹੈਗਾ ਜੇ ਸਰ, ਬਹੁਤ ਹੀ ਵਧੀਆ।
ਹੂੰ ਓਕੇ ਓਕੇ ਤੇ ਇਹਦਾ ਸਾਨੂੰ ਇਹਨਾਂ ਨੇ ਪਹਿਲਾਂ ਇਹਦੀ ਕੀਮਤ ਇੱਕ ਲੱਖ ਅੱਸੀ ਹਜ਼ਾਰ ਰੁਪਈਆ ਦੱਸੀ ਸੀ, ਫਿਰ ਸਾਨੂੰ ਲੱਗਦਾ ਸੀ ਫਾਈਨਾਂਸ ਕਰਾਉਣਾ ਪੈਣਾ।
ਹਾਂਜੀ ਸਰ। ਹਾਂਜੀ
ਜਦੋਂ ਇਹਨਾਂ ਨੂੰ ਅਸੀਂ ਦੱਸਿਆ ਕਿ ਸਾਡੀ ਇੱਕ ਮਤਲਬ ਸੰਸਥਾ ਕਹਿ ਲਓ ਜਾਂ ਸਾਡੇ ਕੋਲ ਸੇਵਾਦਾਰ ਭੈਣ ਭਰਾ ਨੇ ਵੀ ਅਸੀਂ ਤੇ ਇਹ ਕਿਸੇ ਦੀ ਸੇਵਾ ਹੀ ਕਰਨੀ ਆ, ਤੇ ਇਹਨਾਂ ਨੇ ਕਾਫੀ ਡਿਸਕਾਊਂਟ ਵੀ ਕੀਤਾ, ਉਹਦੇ ਲਈ ਵੀ ਤੁਹਾਡਾ ਧੰਨਵਾਦ ਹੈ ਜੀ ਬਹੁਤ ਬਹੁਤ।
ਹਾਂਜੀ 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 ਸਰ, ਦੇਖੋ ਤੁਸੀਂ ਆਏ ਐਨ ਜੀ ਓ ਤੋਂ, ਸਾਨੂੰ ਬਹੁਤ ਵੱਡਾ ਮਾਣ ਹੋਇਆ ਕਿ ਤੁਸੀਂ ਸਾਡੇ ਕੋਲ ਆਏ। ਬਹੁਤ ਵੱਡਾ ਸਾਨੂੰ ਬਹੁਤ ਖੁਸ਼ੀ ਹੈ ਗੱਲ ਇਹ ਸੁਣ ਕੇ ਹੋਈ ਹੈ। ਸਰ, ਇਹ ਇੱਕ ਇੱਕ ਪ੍ਰਕਾਰ ਦੀ ਸੇਵਾ ਹੀ ਹੈ। ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਤੁਸੀਂ ਸਾਡੇ ਕੋਲ ਲੈਣ ਆਏ ਹੋ।
ਫਿਰ ਦੇਖੋ, ਤੁਸੀਂ ਵੀ ਇੱਕ ਬੇਟੀ ਹੋ ਔਰ ਇਹ ਬੇਟੀ ਲਈ ਲੈ ਕੇ ਆਏ ਆ, ਔਰ ਤੁਸੀਂ ਹੈਰਾਨ ਵੀ ਹੋਏ ਕਿ ਬੇਟੀ ਐਮਏ ਆ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਮੈਂ ਵੀ ਇੱਕਦਮ ਹੈਰਾਨ ਹੋ ਗਈ ਕਿ ਐਮਏ ਹੋਕਰ ਆਪਣੀ ਜ਼ਿੰਮੇਵਾਰੀਆਂ ਜਿੱਦਾਂ ਕਰਦੀ ਪਈ ਹੈ, ਪੜ੍ਹਦੀ ਪਈ ਹੈ।
ਹਾਂ
ਮੈਂ ਉਹਨੂੰ ਤੇ ਇਹੀ ਸਲਾਹ ਦਿੱਤੀ ਹੈ ਕਿ ਬੇਟਾ ਤੂੰ ਪੜ੍ਹ ਅੱਗੇ, ਜੇ ਅੱਗੇ ਕਰਨਾ ਚਾਹੁੰਦੀ ਹੈ ਕਰ।
ਹਾਂ
ਮੈਂ ਤੇ ਈਵਨ ਤੇ ਇਹਨੂੰ ਇਹ ਵੀ ਸਲਾਹ ਦਿੰਦੀ ਕਿ ਤੂੰ ਪੀਸੀਐਸ ਪੁਲਿਸ ਦੇ ਵੱਲ ਪੈ। ਹੁਣ ਇਹ ਗੱਲ ਕਰਦੀ ਪਈ ਹਾਂ ਸਰ। ਤੇ ਸਰ, ਜੇ ਉਹ ਈ ਰਿਕਸ਼ਾ ਸਾਡੀ ਚਲਾਉਂਦੀ ਹੈ, ਬਹੁਤ ਵਧੀਆ ਈ ਰਿਕਸ਼ਾ ਹੈਗਾ ਜੇ ਸਰ, ਬਹੁਤ ਟੌਪ ਦਾ ਨੰਬਰ ਵਨ ਬ੍ਰਾਂਡ ਹੈਗਾ ਜੀ।
ਇਹ ਜਿਹੜੀ ਲੀਥੀਅਮ ਬੈਟਰੀ ਹੈ ਜੀ, ਤੁਸੀਂ ਵੇਖੋ ਵੀ ਪਹਿਲਾਂ ਜਿਹੜੀਆਂ ਨਾ ਚਾਰ ਚਾਰ ਬੈਟਰੀਆਂ ਹੁੰਦੀਆਂ ਸੀ ਜਿਨ੍ਹਾਂ 'ਚ ਪਾਣੀ ਜਾਂ ਤੇਜ਼ਾਬ ਪੈਂਦਾ ਸੀਗਾ, ਇਹ ਬਿਲਕੁਲ ਡਰਾਈ ਬੈਟਰੀ ਹੈ, ਇਹਦੇ 'ਚ ਕਿਸੇ ਕਿਸਮ ਦਾ ਕੋਈ ਪਾਣੀ ਨਹੀਂ ਪਾਉਣਾ ਪੈਣਾ, ਕੋਈ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਗੀ, ਤੇ ਇਹ ਦੋ ਤਿੰਨ ਚਾਰ ਘੰਟੇ ਦੇ ਵਿੱਚ ਫੁੱਲ ਚਾਰਜ ਹੋ ਜਾਂਦੀ ਆ ਤੇ ਬਹੁਤ ਵਧੀਆ ਬੈਟਰੀ ਆ।
ਸੁੱਕੀ ਬੈਟਰੀ।
ਔਰ ਇਸੇ ਕਰਕੇ ਥੋੜ੍ਹਾ ਜਿਹਾ ਇਹ ਪਹਿਲੇ ਈ ਰਿਕਸ਼ਾ ਦੇ ਨਾਲੋਂ ਮਹਿੰਗਾ ਵਾ, ਕਿਉਂਕਿ ਇੱਕ ਲੱਖ ਦਸ ਹਜ਼ਾਰ ਦੇ ਵੀ ਲਏ, ਇੱਕ ਲੱਖ ਪੱਚੀ ਤੀਹ ਹਜ਼ਾਰ ਦੇ ਵੀ ਅਸੀਂ ਅੱਗੇ ਲਏ ਸੀਗੇ ਉਹ ਦੂਜੀਆਂ ਬੈਟਰੀਆਂ ਵਾਲੇ। ਇਹ ਲੀਥੀਅਮ ਬੈਟਰੀ ਜਿਹੜੀ ਆ, ਇਹਦੀ ਕੁਛ ਮਾਈਲੇਜ ਵੀ ਜ਼ਿਆਦਾ। ਔਰ ਬਹੁਤ ਸ਼ੁਕਰੀਆ ਮੈਡਮ ਜੀ, ਔਰ ਕਿਉਂਕਿ ਅੱਛੀ ਤੁਹਾਡੀ ਕੁਆਲਿਟੀ ਰਹੀ, ਇਹਦੀ ਅੱਛੀ ਪਰਫਾਰਮੈਂਸ ਰਹੀ, ਤੇ ਹੋਰ ਬਹੁਤ ਸਾਰੇ ਪਰਿਵਾਰ ਹੈ ਜਿਨ੍ਹਾਂ ਨੂੰ ਅਸੀਂ ਇਹ ਰੁਜ਼ਗਾਰ ਦਾ ਪ੍ਰਬੰਧ ਕਰਕੇ ਦੇਣਾ
ਬਿਲਕੁਲ ਬਿਲਕੁਲ ਜੀ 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 ਸਰ, ਬਹੁਤ ਬਹੁਤ ਧੰਨਵਾਦ ਤੁਸੀਂ ਸਾਡੇ ਕੋਲ ਲੈਣ ਆਏ। ਤੁਸੀਂ ਹੋਰ ਵੀ ਇੱਥੇ ਲੈ ਕੇ ਆਓ, ਅਸੀਂ ਇੱਥੇ ਲੈ ਕੇ ਆਓ, ਅਸੀਂ ਹੋਰ ਵੀ ਹੋ ਸਕੇ ਤਾਂ ਅਸੀਂ ਤੁਹਾਨੂੰ ਇੱਥੇ ਵੱਧ ਤੋਂ ਵੱਧ ਡਿਸਕਾਊਂਟ ਦੇਵਾਂਗੇ ਤੁਹਾਨੂੰ।
ਜੀ। ਜੀ
ਸਾਨੂੰ ਬੜਾ ਖੁਸ਼ੀ ਦਾ ਮੌਕਾ ਮਿਲਿਆ ਕਿ ਸਾਨੂੰ ਇੱਕ ਪਰਿਵਾਰ, ਚਲੋ ਐਟਲੀਸਟ ਸਾਨੂੰ ਇੱਕ ਪਰਿਵਾਰ ਮਿਲਿਆ ਕਿ ਤੁਸੀਂ ਉਹਨਾਂ ਦੀ ਸੇਵਾ ਕਰਦੇ ਪਏ ਹੋ। ਬਹੁਤ ਮੈਨੂੰ ਖੁਸ਼ੀ ਹੋਈ।
ਆਪਣੀ ਏਜੰਸੀ ਦਾ ਨਾਂ ਇੱਕ ਵਾਰੀ ਤੁਸੀਂ ਬੋਲ ਦਿਓ।
ਈ ਰਿਕਸ਼ਾ ਯਾਤਰੀ ਦਾ ਬ੍ਰਾਂਡ ਹੈਗਾ ਜੇ ਗੁਰੂ ਕਿਰਪਾ ਆਟੋ, ਅੰਮ੍ਰਿਤਸਰ 'ਚ ਹੈਗੀ ਜੇ, ਬਟਾਲਾ ਰੋਡ ਨੀਅਰ ਮਿਲਨ ਪੈਲਸ ਦੇ ਕੋਲ ਹੈਗੀ ਜੇ, ਤੇ ਸਤਾਰਾਂ ਸਤਾਰਾਂ ਪਿੱਲਰ ਦੇ ਸਾਹਮਣੇ ਹੈਗੀ ਜੇ ਸਾਡੀ ਸ਼ਾਪ।
ਠੀਕ ਹੈ, ਬਟਾਲਾ ਰੋਡ ਤੇ ਸਤਾਰਾਂ ਨੰਬਰ ਪਿੱਲਰ ਦੇ ਸਾਹਮਣੇ ਇਹ ਏਜੰਸੀ ਹੈ ਜੀ। ਕੋਈ ਹੋਰ ਵੀ ਭੈਣ ਭਰਾ ਇੰਟਰਸਟਡ ਹੋਵੇ ਤੇ ਜ਼ਰੂਰ ਇਹਨਾਂ ਦੇ ਕੋਲ ਆਇਓ ਵੀਡੀਓ ਵੇਖ ਕੇ। ਤੇ ਇਹਦੇ ਲਈ ਅਸੀਂ ਤੇ ਪੂਰਾ ਰੇਟ ਰੂਟ ਬੋਲ ਦਿੱਤਾ ਤੁਹਾਡਾ, ਹੁਣ ਲੋਕਾਂ ਨੇ ਆਣ ਕੇ ਤੁਸੀਂ ਇੱਕ ਅੱਸੀ ਮੰਗੋਗੇ ਤਾਂ ਉਹਨਾਂ ਆਖਣਾ ਉਹ PAKHOKE ਸਾਹਿਬ ਦੀ ਵੀਡੀਓ 'ਚ ਜਿੰਨੇ ਦਾ ਦਿੱਤਾ ਉਹਨੇ ਦਾ ਹੀ ਦੇਣਾ ਪੈਣਾ ਤੁਹਾਨੂੰ।
ਹਾਂਜੀ, ਨਹੀਂ ਨਹੀਂ, ਬਿਲਕੁਲ ਬਿਲਕੁਲ ਸਰ, ਬਿਲਕੁਲ ਬਿਲਕੁਲ, ਤੁਸੀਂ ਠੀਕ ਆਖਿਆ। ਤੁਸੀਂ ਲੈ ਕੇ ਆਓ, ਤੁਹਾਨੂੰ ਅਸੀਂ ਡਿਸਕਾਊਂਟ ਤੋਂ ਦਵਾਂਗੇ, ਕਿਉਂ ਨਹੀਂ ਦਵਾਂਗੇ।
ਠੀਕ ਹੈ,
ਜਿਹੜੇ ਵੀ ਇੱਥੇ ਆਣਗੇ, ਅਸੀਂ ਤੁਹਾਨੂੰ ਵੱਧ ਤੋਂ ਵੱਧ ਸੇਵਾ ਦਾ ਸਾਨੂੰ ਮੌਕਾ ਮਿਲੇਗਾ ਤੇ ਅਸੀਂ ਕਰਾਂਗੇ।
Thank you ਜੀ, ਬਹੁਤ ਮਿਹਰਬਾਨੀ ਜੀ।
Thank you.
ਕਿਤੇ ਨਾ ਕਿਤੇ ਮੈਡਮ ਸੁਨੇਹਾ ਦੇ ਮਨ ਦੇ ਵਿੱਚ ਵੀ ਆ ਕਿ ਤੁਸੀਂ ਸੇਵਾ ਕਰ ਰਹੇ ਹੋ ਤੇ ਚਲੋ ਸਾਡਾ ਥੋੜ੍ਹੀ ਜਿਹੀ ਜਿਹੜੀ ਸਾਡਾ ਪ੍ਰੋਫਿਟ ਹੈ, ਅਸੀਂ ਉਹਦੇ 'ਚੋਂ ਥੋੜਾ ਲੈਸ ਕਰ ਦਿੰਦੇ ਆ ਤੇ ਸਾਨੂੰ ਵੀ ਲੱਗੇਗਾ ਵੀ ਸਾਡਾ ਵੀ ਸੇਵਾ 'ਚ ਹਿੱਸਾ ਪੈ ਗਿਆ। ਬੜੇ ਅੱਛੇ ਇਸ ਤਰ੍ਹਾਂ ਦੇ ਲੋਕ ਮਿਲ ਜਾਣ ਤੇ ਜ਼ਿੰਦਗੀ ਜਿਹੜੀ ਆ ਉਹ ਫਿਰ ਥੋੜੀ ਆਸਾਨ ਹੋ ਜਾਂਦੀ ਆ, ਜਿਨ੍ਹਾਂ ਲੋਕਾਂ ਦੀ ਜ਼ਿੰਦਗੀ ਜਿਹੜੀ ਆ ਮੁਸ਼ਕਲ ਨਾਲ ਚੱਲਦੀ ਆ। ਬਹੁਤ ਮਿਹਰਬਾਨੀ ਜੀ। ਮੈਂ ਐਨ ਆਰ ਆਈ ਭੈਣ ਭਰਾਵਾਂ ਦਾ ਡਾਕੀਆ ਵਾਂ, ਲੋੜਵੰਦ ਪਰਿਵਾਰਾਂ ਦੇ ਵਿੱਚ ਇੱਧਰੋਂ ਸੇਵਾ ਆਈ ਤੇ ਇੱਧਰ ਫੜਾ ਦਿੱਤੀ। ਇਹ ਮੈਂ ਕੋਸ਼ਿਸ਼ ਜਿਹੜੀ ਆ ਇਮਾਨਦਾਰੀ ਨਾਲ ਸ਼ੁਰੂ ਤੋਂ ਕੀਤੀ ਆ ਔਰ ਅਰਦਾਸ ਕਰਿਓ ਸਤਿਗੁਰੂ ਕਿਰਪਾ ਕਰਕੇ ਇਸੇ ਤਰ੍ਹਾਂ ਹੀ ਸੇਵਾ ਇਮਾਨਦਾਰੀ ਨਾਲ ਲਈ ਜਾਣ। ਆਓ ਸੁਣੋ ਕੁਝ ਗੱਲਾਂ ਇਸ ਪਰਿਵਾਰ ਦੀਆਂ ਔਰ ਇਹਨਾਂ ਦੇ ਚਿਹਰੇ ਤੇ ਮੁਸਕਰਾਹਟ ਵੇਖ ਕੇ ਸੱਚਮੁੱਚ ਅੱਜ ਧੰਨ ਗੁਰੂ ਰਾਮਦਾਸ ਮੂੰਹ ਚੋਂ ਨਿਕਲਿਆ ਕਿ ਗੁਰੂ ਦੀ ਨਗਰੀ ਦੇ ਵਿੱਚ ਹੀ ਅੱਜ ਇੱਕ ਹੋਰ ਪਰਿਵਾਰ ਨੂੰ ਉਹਨਾਂ ਨੂੰ ਆਤਮ ਨਿਰਭਰ ਕਰਨ ਦੇ ਵਿੱਚ ਜਿਹੜਾ ਯੋਗਦਾਨ ਕੈਲਗਰੀ ਦੇ ਗੁਰਮੁਖਾਂ ਪਿਆਰਿਆਂ ਨੇ ਪਾਇਆ, ਉਹਦੇ ਵਿੱਚ ਬਹੁਤ ਮਨ ਖੁਸ਼ ਆ ਔਰ ਅਰਦਾਸ ਹੀ ਆ ਕਿ ਸਤਿਗੁਰੂ ਉਹਨਾਂ ਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ਣ।